ਜਿੱਥੇ ਮਈ ਜੂਨ ਦੇ ਵਿੱਚ ਜੋ ਪੂਰੇ ਭਾਰਤ ਵਾਸੀ ਨੇ ਗਰਮੀ ਤੋਂ ਤਪ ਰਹੇ ਸੀ, ਗਰਮੀ ਕਰਕੇ ਤਰਾਹੇ ਤਰਾਹ ਲੋਕ ਕਰ ਰਹੇ ਸੀ, ਤਾਂ ਉਸ ਤੋਂ ਬਾਅਦ ਹੁਣ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ। ਲੇਕਿਨ ਮੌਨਸੂਨ ਜੋ ਹੈ ਰਾਹਤ ਦੀ ਜਗ੍ਹਾ ਆਫਤ ਬਣ ਕੇ ਵੀ ਆਇਆ ਹੈ। ਕਈ ਇਲਾਕਿਆਂ ਦੇ ਵਿੱਚ ਜੋ ਹੈ ਤਾਪਮਾਨ ਡਿੱਗਿਆ, ਜਿਸ ਦੇ ਕਰਕੇ ਜੋ ਹੈ ਲੋਕਾਂ ਨੂੰ ਰਾਹਤ ਮਿਲੀ ਹੈ, ਗਰਮੀ ਤੋਂ ਰਾਹਤ ਮਿਲੀ ਹੈ। ਲੇਕਿਨ ਇਸ ਤੋਂ ਇਲਾਵਾ ਹੁਣ ਜੋ ਹੈ ਹੜ੍ਹਾਂ ਦਾ ਖਤਰਾ ਲਗਾਤਾਰ ਲੋਕਾਂ ਦੇ ਸਿਰ ਤੇ ਮੰਡਰਾ ਰਿਹਾ ਹੈ। ਕਈ ਥਾਵਾਂ ਤੇ ਹੜ੍ਹ ਵੀ ਆ ਚੁੱਕੇ ਨੇ। ਜੇਕਰ ਆਪਾਂ ਗੱਲ ਕਰੀਏ ਕਿ ਉੱਤਰ ਪੂਰਬੀ ਇਲਾਕਿਆਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਅਸਾਮ ਦੇ ਵਿੱਚ ਹੜ੍ਹ ਆ ਚੁੱਕੇ ਨੇ। ਅਸਾਮ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਹੜ੍ਹ ਆ ਚੁੱਕੇ ਨੇ, ਘਰ ਡੁੱਬ ਗਏ ਨੇ, ਪੂਰਨ ਤੌਰ ਤੇ ਘਰ ਡੁੱਬ ਗਏ ਨੇ, ਸੜਕਾਂ ਜੋ ਨੇ ਝੀਲਾਂ ਦੇ ਵਿੱਚ ਤਬਦੀਲ ਹੁੰਦੀਆਂ ਨਜ਼ਰ ਆਈਆਂ ਨੇ। ਇਸ ਦੇ ਨਾਲ ਹੀ ਜੇਕਰ ਆਪਾਂ ਅੱਜ ਗੱਲ ਕਰੀਏ ਤਾਂ Punjab ਤੋਂ ਵੀ ਅੱਜ ਤਸਵੀਰਾਂ ਸਾਹਮਣੇ ਆਈਆਂ ਸੀ, ਜਿੱਥੇ ਮਾਨਸਾ ਤੇ ਸੰਗਰੂਰ ਵਰਗੇ ਜੋ ਜ਼ਿਲ੍ਹੇ ਸੀ ਉੱਥੇ ਪੂਰਨ ਤੌਰ ਤੇ ਡੁੱਬੇ ਨਜ਼ਰ ਆਏ ਸੀ। ਲੋਕ ਜੋ ਹੈ ਲੋਕਾਂ ਨੂੰ ਲੰਘਣ 'ਚ ਮੁਸ਼ਕਿਲ ਹੋ ਰਹੀ ਸੀ, ਲੋਕਾਂ ਦੇ ਵਾਹਨ ਜੋ ਨੇ ਪਾਣੀ ਦੇ ਵਿੱਚ ਖੜ ਗਏ ਸਨ। ਤੇ ਦੱਸ ਦਈਏ ਕਿ ਗਰਮੀ ਤੋਂ ਰਾਹਤ ਤਾਂ ਮਿਲ ਰਹੀ ਹੈ ਬਾਰਿਸ਼ ਕਰਕੇ, ਲੇਕਿਨ ਇਹ ਆਫਤ ਬਣ ਕੇ ਵੀ ਆਈ ਹੈ। ਤਾਂ ਅਸਾਮ ਦਾ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਸੀ, ਉੱਤਰ ਪੂਰਬੀ ਜਿਹੜੇ ਜ਼ਿਲ੍ਹੇ ਨੇ ਉਹ ਪ੍ਰਭਾਵਿਤ ਹੋ ਰਹੇ ਨੇ। ਦੱਸ ਦਈਏ ਅਸਾਮ ਦੇ ਜੋ ਹੈ ਹੁਣ ਤੱਕ 29 ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਨੇ ਤੇ ਇਸ ਦੇ ਨਾਲ ਹੀ 16.50 ਲੱਖ ਲੋਕ ਹੜ੍ਹਾਂ ਕਰਕੇ ਪ੍ਰਭਾਵਿਤ ਹੋਏ ਨੇ। ਜੇਕਰ ਗੱਲ ਕਰੀਏ ਤਾਂ ਹੁਣ ਤੱਕ ਜ਼ਮੀਨ ਖਿਸਕਣ ਕਾਰਨ, ਤੂਫਾਨ ਕਾਰਨ ਤੇ ਬਾਰਿਸ਼ ਕਰਕੇ ਜੋ ਹੈ 56 ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਅਸਾਮ ਦੀ ਆਪਾਂ ਗੱਲ ਕਰ ਰਹੇ ਹਾਂ। ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਅਰੁਣਾਚਲ ਪ੍ਰਦੇਸ਼ ਦੀ, ਤਾਂ ਅਰੁਣਾਚਲ ਪ੍ਰਦੇਸ਼ ਦੇ ਵਿੱਚ ਜੋ ਹੈ 7 ਜ਼ਿਲ੍ਹਿਆਂ ਦਾ ਆਪਸ ਦੇ ਵਿੱਚ ਸੰਪਰਕ ਟੁੱਟ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਬਾਰਿਸ਼ ਤੇ ਹੜ੍ਹਾਂ ਕਰਕੇ ਜੋ ਹੈ ਉੱਤਰ ਪੂਰਬੀ ਰਾਜਾਂ ਦੇ ਵਿੱਚ ਜੋ ਹੈ ਤਬਾਹੀ ਮਚ ਗਈ ਹੈ, ਤਬਾਹੀ ਦਾ ਮੰਜ਼ਰ ਹੈ। ਤੁਸੀਂ ਸਕਰੀਨ ਤੇ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿੰਨੇ ਭਿਆਨਕ ਹੜ੍ਹ ਆਏ ਨੇ, ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਵੜ ਗਿਆ ਹੈ, ਸਭ ਕੁਝ ਤਬਾਹ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਅਰੁਣਾਚਲ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ 7 ਜ਼ਿਲ੍ਹਿਆਂ ਦਾ ਜੋ ਹੈ ਆਪਸ ਦੇ ਵਿੱਚ ਸੰਪਰਕ ਟੁੱਟ ਗਿਆ, ਲੋਕ ਇੱਧਰ ਉੱਧਰ ਨਹੀਂ ਜਾ ਸਕਦੇ। ਜੋ ਸੜਕਾਂ ਤੇ ਹੈ ਵੱਡੇ ਵੱਡੇ ਪੱਥਰ ਡਿੱਗ ਰਹੇ ਨੇ, ਜਿਸ ਕਰਕੇ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਜੋ ਹੈ ਸੜਕਾਂ ਤੇ ਲੰਬਾ ਲੰਬਾ ਜਾਮ ਲੱਗ ਰਿਹਾ ਹੈ, ਇਸ ਨੂੰ ਸਾਫ਼ ਕਰਵਾਉਣ ਦੇ ਵੀ ਪ੍ਰਬੰਧ ਕੀਤੇ ਜਾ ਰਹੇ ਨੇ। ਜੇਕਰ ਅਸਾਮ ਦੀ ਗੱਲ ਕਰੀਏ ਤਾਂ ਅਸਾਮ ਦੇ ਜੋ ਸੀਐਮ ਨੇ ਉਹ ਵੀ ਜਲਦ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। 3 ਦਿਨਾਂ ਦੇ ਦੌਰੇ ਤੇ ਰਹਿਣਗੇ ਤੇ ਇਲਾਕੇ ਦਾ ਜਾਇਜ਼ਾ ਲੈਣਗੇ ਤੇ ਲੋਕਾਂ ਦੀ ਸਹੂਲਤ ਲਈ ਅੱਗੇ ਕੀ ਪ੍ਰਬੰਧ ਕਰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੈ। ਤੇ ਹੁਣ ਜਿਵੇਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਬਹੁਤ ਹੀ ਖੌਫਨਾਕ ਨੇ, ਕਿਉਂਕਿ ਘਰ ਦੇ ਅੰਦਰ ਪਾਣੀ ਵੜ ਗਿਆ ਤਾਂ ਸੋਚੋ ਅੰਦਰ ਲੋਕ ਕਿਵੇਂ ਰਹਿ ਰਹੇ ਨੇ ਤੇ ਕਿੱਥੇ ਜਾਣਗੇ ਲੋਕ ਜੇਕਰ ਹੜ੍ਹ ਆ ਜਾਂਦੇ ਨੇ। ਤਾਂ ਜਿਹੜੀ ਉੱਥੇ ਮੁੱਖ ਨਦੀਆਂ ਨੇ ਜਿਹੜੀ ਸਾਰੀਆਂ ਉਫਾਨ ਤੇ ਨੇ, ਇਸ ਦੇ ਨਾਲ ਹੀ ਸਹਾਇਕ ਨਦੀਆਂ ਵੀ ਸਾਰੀਆਂ ਉਫਾਨ ਤੇ ਅਸਾਮ ਤੇ ਉੱਤਰ ਪੂਰਬੀ ਰਾਜਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਸ਼ਿਲੋਂਗ ਦੇ ਵਿੱਚ ਵੀ ਹੜ੍ਹਾਂ ਦਾ ਖਤਰਾ ਲਗਾਤਾਰ ਬਰਕਰਾਰ ਹੈ। ਹਰ ਤਰਫ ਤੋਂ ਚਿੰਤਾਜਨਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਜੇਕਰ ਆਪਾਂ ਗੁਜਰਾਤ ਦਾ ਜ਼ਿਕਰ ਕਰ ਲਈਏ ਤਾਂ ਗੁਜਰਾਤ ਦੇ ਵਿੱਚ ਵੀ ਦੇਖਿਆ ਸੀ ਕਿ ਹਰ ਥਾਂ ਤੇ ਪਾਣੀ ਭਰਿਆ ਨਜ਼ਰ ਆਇਆ ਸੀ। ਇਸ ਦੇ ਨਾਲ ਰਾਜਸਥਾਨ ਦੇ ਵਿੱਚ ਵੀ ਹੈ ਜੋ ਪ੍ਰਸ਼ਾਸਨ ਵੱਲੋਂ ਜੋ ਹੈ ਬਚਾਅ ਲਈ ਪ੍ਰਬੰਧ ਲਗਾਤਾਰ ਕੀਤੇ ਜਾ ਰਹੇ ਨੇ। ਐਸਡੀਆਰਐਫ ਦੀਆਂ ਟੀਮਾਂ ਤੈਨਾਤ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਖਤਰਾ ਜੋ ਹੈ ਬਰਕਰਾਰ ਹੈ। ਇਸ ਦੇ ਨਾਲ ਆਪਾਂ Punjab ਦਾ ਜ਼ਿਕਰ ਕੀਤਾ, Punjab ਦੇ ਵਿੱਚ ਰਾਤ ਦੀ ਹੀ ਬਾਰਿਸ਼ ਦੇ ਕਰਕੇ ਸੜਕਾਂ ਤੇ ਪੂਰਾ ਪਾਣੀ ਭਰ ਜਾਂਦਾ ਹੈ, ਲੋਕਾਂ ਦੇ ਘਰਾਂ ਅੰਦਰ ਪਾਣੀ ਵੜ ਜਾਂਦਾ ਹੈ। ਇਸ ਦੇ ਨਾਲ ਹੀ ਜੋ ਲੋਕ ਗੁਜ਼ਰਦੇ ਨੇ ਰਸਤੇ ਤੋਂ, ਉਹਨਾਂ ਦੇ ਜੋ ਵਾਹਨ ਨੇ ਰਸਤੇ ਦੇ ਵਿੱਚ ਹੀ ਰੁਕ ਜਾਂਦੇ ਨੇ। ਇੰਨਾ ਭਿਆਨਕ ਜੋ ਹੈ ਪਾਣੀ ਭਰ ਜਾਂਦਾ ਹੈ, ਰਾਤ ਤੋਂ ਰਾਤ ਦੇ ਵਿੱਚ ਪਾਣੀ ਭਰ ਜਾਂਦਾ ਹੈ। ਇਸ ਤੋਂ ਇਹ ਵੀ ਦਿਖਦਾ ਹੈ ਕਿ ਜੋ ਪ੍ਰਸ਼ਾਸਨ ਹੈ ਉਸਦੇ ਵੱਲੋਂ, ਉਹਨਾਂ ਵੱਲੋਂ ਕੋਈ ਵੀ ਜੋ ਹੈ ਪ੍ਰਬੰਧ ਨਹੀਂ ਕੀਤੇ ਗਏ। ਸੜਕਾਂ ਨਾਲੀਆਂ ਸਭ ਜਾਮ ਹੋ ਚੁੱਕੀਆਂ ਨੇ, ਲੋਕਾਂ ਦਾ ਜੋ ਹੈ ਗੁਜ਼ਰਨਾ ਮੁਸ਼ਕਿਲ ਹੋ ਰਿਹਾ ਹੈ। ਆਪਾਂ ਜੇਕਰ ਗੱਲ ਕਰੀਏ ਤਾਂ ਬਿਹਾਰ ਦੇ ਵਿੱਚ ਵੀ ਜੋ ਹੈ ਪੁਲ ਟੁੱਟ ਗਿਆ ਸੀ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਸ਼ਿਮਲਾ ਦੇ ਵਿੱਚ ਵੀ ਮੌਨਸੂਨ ਦੀ ਐਂਟਰੀ ਦੇ ਨਾਲ ਨਾਲ ਲੈਂਡਸਲਾਈਡ ਜੋ ਹੈ ਹੋਣੀ ਸ਼ੁਰੂ ਹੋ ਗਈ ਹੈ, ਖਬਰਾਂ ਸਾਹਮਣੇ ਆਈਆਂ ਸੀ। ਤੇ ਜੇਕਰ ਗੱਲ ਕਰੀਏ ਤਾਂ ਪੂਰੇ ਭਾਰਤ ਦੇ ਵਿੱਚ ਮੌਨਸੂਨ ਨੇ ਜਿੱਥੇ ਤਾਪਮਾਨ ਘਟਾਇਆ, ਇਸ ਦੇ ਨਾਲ ਹੀ ਤਬਾਹੀ ਮਚਾਣੀ ਵੀ ਸ਼ੁਰੂ ਕਰ ਦਿੱਤੀ ਹੈ ਤੇ ਹੜ੍ਹਾਂ ਦਾ ਖਤਰਾ ਮੰਡਰਾ ਰਿਹਾ ਕਈ ਇਲਾਕਿਆਂ ਤੇ। ਕਈ ਇਲਾਕਿਆਂ ਦੇ ਵਿੱਚ ਹੜ੍ਹ ਆਲਰੇਡੀ ਆ ਚੁੱਕੇ ਨੇ। ਤਾਂ ਉੱਤਰ ਪੂਰਬੀ ਇਲਾਕਿਆਂ ਦੀ ਆਪਾਂ ਗੱਲ ਕਰ ਰਹੇ ਸੀ, ਅਸਾਮ ਦੀ ਗੱਲ ਕਰ ਰਹੇ ਸੀ, ਤੇ ਜ਼ਿਕਰ ਡਿਬਰੂਗੜ੍ਹ ਦਾ ਵੀ ਕਰਦੇ ਹਾਂ, ਜਿੱਥੇ ਜੋ ਹੈ ਪਾਣੀ ਭਰਿਆ ਨਜ਼ਰ ਆਇਆ ਸੀ ਪੂਰਨ ਤੌਰ ਤੇ। ਤੇ ਇਸ ਤੋਂ ਇਲਾਵਾ ਕਾਜ਼ੀਰੰਗਾ ਨੈਸ਼ਨਲ ਪਾਰਕ ਦੇ ਵਿੱਚ ਜੋ ਹੈ ਜਾਨਵਰਾਂ ਦੇ ਉੱਧਰ ਪਾਣੀ ਵੜ ਗਿਆ ਸੀ, ਪੂਰਾ ਪਾਰਕ ਦੇ ਵਿੱਚ ਪਾਣੀ ਭਰ ਚੁੱਕਿਆ ਸੀ, ਜਿਸ ਤੋਂ ਬਾਅਦ ਰਾਹਤ ਕਾਰਜ ਤੋਂ ਬਾਅਦ ਉਹਨਾਂ ਨੂੰ ਉੱਥੋਂ ਕੱਢਿਆ ਗਿਆ। ਤਾਂ ਦੱਸ ਦਈਏ ਕਿ ਜੋ ਹੈ ਜਾਨਵਰ ਵੀ ਹੁਣ ਹੜ੍ਹਾਂ ਦੀ ਮਾਰ ਤੋਂ ਸੁਰੱਖਿਅਤ ਨਹੀਂ ਰਹੇ ਤੇ ਪੂਰਾ ਪਾਣੀ ਭਰ ਚੁੱਕਿਆ ਹਰ ਪਾਸੇ। ਹੜ੍ਹਾਂ ਨੇ ਉੱਤਰ ਪੂਰਬੀ ਰਾਜਾਂ ਦੇ ਵਿੱਚ ਤਬਾਹੀ ਮਚਾ ਦਿੱਤੀ ਹੈ ਤੇ ਚਿੰਤਾਜਨਕ ਤਸਵੀਰਾਂ ਜੋ ਨੇ ਲਗਾਤਾਰ ਸਾਹਮਣੇ ਆ ਰਹੀਆਂ ਨੇ।